ਬੁਲਾਇਆ ਤਾਂ ਮੈਨੂੰ।
ਅੱਛਾ। ਇਹ ਭੰਗ ਭੰਗ ਕਿਹਨੂੰ ਪੁੱਛ ਕੇ ਪੀਤੀ? ਕਿਹਨੂੰ ਕਿਹਨੂੰ ਪੁੱਛ ਕੇ ਪੀਤੀ ਭੰਗ? ਭੰਗ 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 ਪੀਣੇ ਨੂੰ ਕਿੰਨੇ ਕਿਹਾ ਥਾ?
ਓ ਯਾਰ ਦਾ
ਕਿਸਕਾ?
ਸ਼ਿਵ ਜੀ ਮਹਾਰਾਜ ਦਾ।
ਤੁਸੀਂ ਗਏ ਸੀ ਹੈ ਵਿਆਹ 'ਚ?
ਹਾਂ ਬੁਲਾਇਆ।
ਪੈਂਟ ਕੋਟ ਸਵਾਇਆ। ਉਹ Sunny ਕਿਆ ਹੋ ਗਿਆ?
ਕੁਛ ਨਹੀਂ ਕਿਆ ਹੋ ਗਿਆ।
ਯਾਰ ਉਰੇ ਕਿਉਂ ਬੈਠੇ ਹੋ? ਖੜੇ ਤਾਂ ਹੋ ਜੋ।
ਓਏ ਪਰਾਲੀ ਥੱਲੇ ਪਰਾਲੀ ਥੱਲੇ ਰੱਖਦੀ ਕਿਸੇ ਨੇ।
ਉਹ ਨਹੀਂ ਰੱਖਦੀ ਪਰਾਲੀ ਨਹੀਂ ਹੈ ਇਹ।
ਓ ਯਾਰ ਹਟ ਜਾ। ਮੈਂ ਜਾਨ ਨਹੀਂ ਹੈਗੀ ਮੇਰੇ ਸਰੀਰ ਮਾ ਮੈਂ ਸਰੀਰ ਮਾ ਜਾਨ ਨਹੀਂ ਹੈਗੀ।
ਡੋਲੇ ਬਣਾਉਂਗੇ ਹੁਣ।
ਚੜੀ ਗੱਜ ਵੱਜ ਕੇ।
ਬਣਾਵਾਂ ਹੁਣ ਚੜਾਵਾਂ ਬਰਾਤ। ਘੋੜੀ ਤੇ ਬਿਠਾਵਾਂ ਹੁਣੀ। ਹੈ? ਕਿੱਥੇ ਚੱਲੇ ਹੋ ਤੁਸੀਂ?
ਯਾ ਪਿੱਛੇ ਦਾ ਹੱਥ ਕਿਉਂ ਮਾਰ ਰਹੀ ਹੈ?
ਫਿਰ ਕਿਆ ਹੋ ਗਿਆ? ਪੁੱਛ ਰਹੀ ਹਾਂ ਕਿੱਥੇ ਚੱਲੇ ਹੋ?
ਮੈਂ ਜਿੱਥੇ ਮਰਜ਼ੀ ਜਾਵਾਂ ਮਾੜਾ 2 ਮਿੰਟ ਕੰਮ ਹੈ ਮੈਂ ਆ ਰਿਹਾ ਮੈਂ।
ਦੱਸੋ ਤਾਂ ਸਹੀ ਫਿਰ ਵੀ।
ਉਹ ਮੈਨੂੰ ਕੰਮ ਹੈ ਮੈਂ ਮਾੜਾ ਆਇਆ ਉਰੇ ਤੱਕ ਬਾਜ਼ਾਰ ਤੱਕ ਜਾਣਾ।
ਕੰਮ ਕਿਹੜਾ ਹੈ?
ਆ ਯਾਰ ਜਾਏ
ਪਤਾ ਨਹੀਂ। ਪਤਾ ਨਹੀਂ ਚਲੇ ਕਿੱਥੇ ਗਏ ਸਮਝ ਨਹੀਂ ਆਉਂਦੀ ਨਾ ਦੱਸਦੇ ਨੇ ਨਾ ਪਾਉਂਦੇ ਨੇ ਚੁੱਪ ਕਰਕੇ ਚਲੇ ਜਾਂਦੇ ਨੇ। ਮੰਮੀ Sunny ਕਿੰਨਾ ਟਾਈਮ ਹੋ ਗਿਆ? ਆਏ ਨਹੀਂ ਹੈਗੇ?
ਨਹੀਂ ਬਾਹਰ ਗੇਟ ਖੜਕਿਆ ਸੀ ਹੁਣ।
ਹਾਂਜੀ।
ਸ਼ਾਇਦ ਦੇਖ ਮੈਨੂੰ ਲੱਗਿਆ ਇਸ ਤਰ੍ਹਾਂ ਜਿਸ ਤਰ੍ਹਾਂ ਆ ਕੇ ਨਾ ਵਾਪਸ ਬਾਹਰ ਨੂੰ ਹੀ ਗਿਆ ਮਾੜਾ ਜਿਹਾ ਬਾਹਰ ਦੇਖ ਕੇ ਆ ਤਾਂ।
ਹਾਂਜੀ। ਅੱਛਾ ਜੀ।
ਹਾਂ ਦੇਖ ਕੇ ਮੈਨੂੰ ਲੱਗਿਆ ਇਸ ਤਰ੍ਹਾਂ ਅੰਦਰ ਆਇਆ ਉਹ।
ਹਾਂਜੀ।
ਅੰਦਰ ਆਉਂਦਾ ਦੇਖਿਆ ਪਰ ਮੈਂ ਅੰਦਰ ਨਹੀਂ ਵੜਿਆ ਹੈਗਾ।
ਅੱਛਾ ਜੀ।
ਗੇਟ ਖੋਲ ਕੇ ਅੰਦਰ ਵੜਿਆ ਜਾਂ ਵਾਪਸ ਚਲਿਆ ਗਿਆ ਇੰਨਾ ਨਹੀਂ ਮੈਨੂੰ ਪਤਾ।
ਅੱਛਾ ਜੀ ਦੇਖਦੀ ਹਾਂ ਮੈਂ। ਇਹ ਤਾਂ ਹੈ ਹੈ? ਓਏ ਤੁਸੀਂ ਕਿਵੇਂ ਬੈਠੇ ਹੋ ਰੇ? ਮੈਨੂੰ ਤਾਂ ਉਹੀ ਤੁਹਾਡਾ ਪੈਰ ਦਿਖ ਗਿਆ। ਮੈਂ ਤਾਂ ਉੱਥੇ ਦੇਖਿਆ ਮੈਂ ਕਿਹਾ ਹੈ ਨਹੀਂ। ਕਿਵੇਂ ਬੈਠੇ ਹੋ ਕਿਆ ਹੋ ਗਿਆ? ਤੁਸੀਂ ਕਿੱਥੇ ਗਏ ਸੀ?
ਕੁਝ ਨਹੀਂ।
ਦੱਸੋ ਤਾਂ ਸਹੀ।
ਕੁਝ ਨਹੀਂ ਪਰਾਂ ਚਲੀ ਜਾ।
ਹੋਇਆ ਤਾਂ ਕੀ ਹੈ ਦੱਸੋ ਤਾਂ ਸਹੀ।
ਉਹ ਨਾ ਕਰ ਪੌੜੀਆਂ ਪਹਿਲੀ ਘੁੰਮ ਰਹੀਆਂ।
ਪੌੜੀਆਂ ਘੁੰਮ ਰਹੀਆਂ ਨੇ। ਕਿਆ ਹੋ ਗਿਆ?
ਆ ਸੂਰਜ ਨੇੜੇ ਕਿਉਂ ਆ ਗਿਆ ਮੇਰੇ ਇੰਨੇ ਮੂੰਹ ਤੇ?
ਆਹੋ ਮੂੰਹ ਦੇ ਉੱਪਰ ਬੈਠਿਆ ਆ ਕੇ ਸੂਰਜ।
ਇਹ ਬਹੁਤ ਧੂੰਆਂ ਲੱਗ ਰਿਹਾ।
ਆਹੋ ਤੂੰ ਅੱਗ ਨਿਕਲ ਰਹੀ ਹੈ ਉਰੇ।
ਉਹ ਜਾ ਯਾਰ ਤੰਗ ਨਾ ਕਰ ਪਹਿਲੀ ਘੁੰਮ ਰਿਹਾ ਮੈਂ ਸਾਰਾ।
ਕਿਆ ਘੁੰਮ ਰਿਹਾ?
ਪੌੜੀਆਂ ਉੱਪਰ ਥੱਲੇ ਹੋ
ਤੁਸੀਂ ਗਏ ਕਿੱਥੇ ਸੀ?
ਮੈਂ ਕਿਤੇ ਨਹੀਂ ਗਿਆ ਉਰੀ ਗਿਆ ਤਾਂ ਮੈਂ।
ਕਿੱਥੇ ਕਿੱਥੇ ਗਏ ਸੀ?
ਉਹ ਯਾਰ ਕਿਤੇ ਨਹੀਂ ਗਿਆ ਮੈਂ ਤਾਂ ਵੀ।
ਦੱਸੋ ਕਿੱਥੇ ਗਏ ਸੀ?
ਉਹ ਮੈਂ ਉਰੀ ਗਿਆ ਤਾਂ ਕਿਆ ਹੋਗਾ ਤੈਨੂੰ?
ਕਿਆ ਹੋ ਗਿਆ?
ਇਹ ਸੂਰਜ ਉਰੇ ਕਿਉਂ ਆ ਗਿਆ ਨੇੜੇ ਮੂੰਹ ਤੇ?
ਸੂਰਜ ਨਹੀਂ ਉਰੇ ਆ ਗਿਆ ਵੈਸੇ ਪਰਛਾਵਾ ਆਇਆ ਹੋਇਆ ਹੈ।
ਆ ਕਿਆ ਹੈ ਇਹ
ਇਹ ਪਹਾੜ ਸ਼ਿਮਲੇ ਵਾਲਾ।
ਕਿਆ ਹੋ ਗਿਆ? ਦੱਸੋਗੇ ਵੀ?
ਕੁਛ ਨਹੀਂ ਕਿਹਾ ਹੋਣਾ।
ਕੁਛ ਤਾਂ ਹੋਇਆ ਏ।
ਨਹੀਂ ਜਾ ਸੋ ਜਾ।
ਸੋ ਬੈੱਡ ਹੈ ਇਹ ਅੰਦਰ ਚੱਲੋ।
ਓਏ ਰ- ਉਹ ਰੱਖੀ ਪਰਾਲੀ ਹੈ ਉਰੇ ਪਰਾਲੀ ਵਰ ਪਿਆ ਮੈਂ।
ਪਰਾਲੀ ਵਰ ਪਏ ਹੋ ਹੈ? ਅੱਛਾ ਕਿੰਨੇ ਲਾਈ ਤੀ ਉਰੇ ਪਰਾਲੀ?
ਆ ਪਰਾਲੀ ਹੈ।
ਪਰਾਲੀ ਹੈ? ਅੱਛਾ ਮੈਨੂੰ ਤਾਂ ਪਤਾ ਨਹੀਂ ਤਾਂ ਪਰਾਲੀ ਹੈ।
ਉਹ ਉਹ ਨਹੀਂ ਹੈਗੀ ਦੀ ਪਰਾਲੀ ਜਿਹੜੀ ਉੱਧਰ ਆਪਣੇ ਬਾਹਰ ਪਈ ਤੇ ਉੱਥੇ ਮੈਂ
ਅੱਛਾ ਪਰਾਲੀ ਚ ਪਏ ਹੋ ਹੈ ਤੁਸੀਂ? ਖੜੇ ਖੜੇ ਹੋ ਜੋ ਧੁੱਪ ਲੈਣੇ ਨੂੰ ਕਿਆ ਉਹ, ਠੰਡ ਪੈ ਰਹੀ ਹੈ?
ਉਹ ਧੁੱਪ ਲੈ ਲੈਣ ਦੇ ਮੈਨੂੰ। ਅੰ- ਅੰਦਰ ਮੀਂਹ ਪੈ ਰਿਹਾ ਮੈਂ ਅੰਦਰ ਨਹੀਂ ਜਾਣਾ ਹੁਣ।
ਅੰਦਰ ਕਿਥੇ ਮੀਂਹ ਪੈ ਰਿਹਾ ਹੈ?
ਅੰਦਰ ਪਾਣੀ ਬਹੁਤ ਆ, ਮੀਂਹ ਪੈ ਰਿਹਾ ਬਾਹਰ।
ਹਾਏ ਹੱਦੇ ਹੋ ਗਈ ਤੁਹਾਡੇ ਵਾਲੇ ਹੱਦੇ ਹੋ ਗਈ ਖੜੇ ਹੋਵੋ।
ਉਹ ਨਾ ਕਰਨਾ। ਉਹ ਮੈਂ ਉਰੇ ਧੁੱਪਾਂ ਪਿਆ ਅੰਦਰ ਮੀਂਹ ਪੈ ਰਿਹਾ ਬਾਹਰ।
ਉੱਠੋ। ਨਹੀਂ ਪੈ ਰਿਹਾ ਮੀਂਹ ਖੜੇ ਹੋ ਜਾਓ ਖੜੇ ਹੋ ਜਾਓ ਹੋ ਜਾਓ ਖੜੇ। ਖੜੇ ਹੋ ਜਾਓ।
ਉਹ ਇਹ ਤੂੰ ਜਾ ਉਰੇ।
ਯਾ ਖੜੇ ਹੋ ਜਾਓ। ਉਹ ਖੜੇ ਹੋ ਜਾਓ।
ਉਹ ਨਾ ਛੇੜ ਮੀਂਹ ਪੈ ਰਿਹਾ ਅੰਦਰ ਗੜੇ।
ਨਹੀਂ ਪੈ ਰਹੇ ਗੜੇ ਨਹੀਂ ਪੈ ਰਹੇ।
ਉਹ ਬਾਹਰ ਦੇਖ ਕਿੰਨੇ ਗੜੇ ਗਿਰ ਰਹੇ ਆ।
ਆਹੋ ਗਿਰ ਰਹੇ ਨੇ।
ਆ ਮੈਂ ਤਾਂ ਹੀ ਤਾਂ ਉਰੇ ਬੈਠਾ ਬੱਦਲਾਂ ਥੱਲੇ। ਉਹ ਨਾ ਫੜ।
Sunny ਓ Sunny ਕਿਆ ਹੋ ਗਿਆ?
ਕੁਛ ਨਹੀਂ ਕਿਆ ਹੋ ਗਿਆ।
ਯਾਰ ਉਰੇ ਕਿਉਂ ਬੈਠੇ ਹੋ? ਖੜੇ ਤਾਂ ਹੋ ਜਾਓ।
ਓਏ ਪਰਾਲੀ ਥੱਲੇ ਪਰਾਲੀ ਥੱਲੇ ਰੱਖਦੀ ਕਿਸੇ ਨੇ।
ਉਹ ਨਹੀਂ ਰੱਖਦੀ ਪਰਾਲੀ ਨਹੀਂ ਹੈ ਇਹ।
ਓ ਯਾਰ ਹਟ ਜਾ। ਮੈਂ ਜਾਨ ਨਹੀਂ ਹੈਗੀ ਮੇਰੇ ਸਰੀਰ ਮਾ ਮੈਂ ਸਰੀਰ ਮੇਂ ਜਾਨ ਨਹੀਂ ਹੈਗੀ।
ਉਹ ਡੋਲੇ ਬਣਾਉਂਗੇ ਹੁਣ। ਓਹੋ।
ਉਹ ਕਿਆ ਹੋ ਗਿਆ? ਤੰਗ ਕਰ ਲਿਆ।
ਖੜੇ ਹੋ ਜਾਓ।
ਉਹ ਗਰਮੀ ਲੱਗ ਰਹੀ ਬਹੁਤ।
ਲੈ ਪੱਖਾ ਚਲਾਵਾਂ।
ਏਸੀ ਲਾਓ ਅੰਦਰ।
ਨਹੀਂ ਪੱਖਾ ਚਲਾਉਂਦੇ ਆ।
ਏਸੀ ਲਾ ਦੋ ਏਸੀ।
ਆ ਦੇਖੋ ਪੱਖਾ ਲਾਤਾ।
ਰਜਾਈ ਦੇ ਦੋ ਮੈਨੂੰ।
ਦੇ ਰਹੀ ਆ। ਲੋ ਰਜਾਈ। ਲੋ ਰਜਾਈ। ਲੈ ਲੋ ਲੈ ਕੇ ਸੋ। ਸੋ ਜਾ ਸੋ ਜਾ ਸੋ ਜਾ। ਬੈੱਡ ਹੈ ਪਿੱਛੇ ਬੈੱਡ। ਬੈੱਡ ਦੇ ਸਿਰ ਰੱਖ ਲੋ। ਬੈੱਡ ਹੈ ਪਿੱਛੇ ਸਿਰ ਰੱਖ ਲੋ।
ਉਹ ਕਿਆ ਹੋ ਗਿਆ ਸੋ ਜਾ। ਉਹ ਮੀਂਹ ਆ ਗਿਆ ਫੜੀ। ਫੜੀ ਫੜੀ ਮੀਂਹ ਆ ਗਿਆ।
ਮੀਂਹ ਆ ਗਿਆ ਫੜ ਲੋ। ਮੀਂਹ ਨੂੰ ਫੜੋ। ਛੇਤੀ ਕਰੋ। ਛੇਤੀ ਕਰੋ ਮੀਂਹ ਨੂੰ ਫੜ ਲੋ। ਫੜੋ ਫੜੋ ਮੀਂਹ ਨੂੰ।
ਆ ਟ੍ਰੇਨ ਕਿਹਦੀ ਆ ਇਹ?
ਟ੍ਰੇਨ ਇਹ ਉੱਥੇ ਜਾਊਗੀ ਜਲੰਧਰ ਨੂੰ। ਪਿਕਨਿਕ ਤੇ ਜਾਊਗੀ ਟ੍ਰੇਨ। ਹੈ ਅੰਮੀ?
ਹਾਂ।
ਇਹ ਨਾ ਸਕੂਟਰੀ ਲੈ ਕੇ ਗਏ ਤੇ। ਮੈਨੂੰ ਇਹਨਾਂ ਤੇ ਪੂਰਾ ਪੂਰਾ ਸ਼ੱਕ ਹੋ ਰਿਹਾ ਜਦ ਮੱਥਾ ਟੇਕਣ ਗਏ ਸੀ ਨਾ ਅਸੀਂ ਇਹ ਕਹਿੰਦੇ ਸੀ ਮੈਂ ਭੰਗ ਦੇ ਪਕੌੜੇ ਖਾਣੇ ਨੇ ਮੈਂ ਖਾਣ ਨਹੀਂ ਦਏ ਹੈਗੇ।
ਹੂੰ ਹੂੰ
ਹੁਣ ਮੈਨੂੰ ਲੱਗਦਾ ਹੈ ਵੀ ਇਹ ਪੱਕਾ ਖਾ ਕੇ ਆਏ ਨੇ। ਹੁਣ ਮੈਂ ਬਾਹਰੋਂ ਠਾ ਕੇ ਹੁਣ ਮੈਂ ਅੰਦਰ ਪਾਇਆ ਏ ਦੇਖਦੀ ਆ ਜਾ ਕੇ ਹੁਣ ਅੰਦਰ ਕਰਦੇ ਕੀ ਨੇ।
ਦੇਖ ਦੇਖ ਇਹਨੂੰ ਕੀ ਕਰਦਾ ਹੈ। ਦੇਖ ਇਹਨੂੰ ਜਿਹੜੇ ਡੰਡੇ ਦੇਖ।
ਦੇਖੀ ਮੰਮੀ ਹੱਸ ਰਹੇ। ਓਏ ਓਏ ਕੀ ਹੋ ਗਿਆ?
ਕਿਆ?
ਹੀ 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 ਕੀ ਕਰ ਰਹੇ ਹੋ?
ਅੱਜ ਭੰਗੜੇ ਪਾਵਾਂਗੇ।
ਭੰਗ ਪੀ ਕੇ ਆਏ ਹੋ ਨਾ ਪੱਕਾ? ਪੀ ਖਾਏ ਨੇ ਨਾ ਪਕੌੜੇ ਭੰਗ ਦੇ? ਸੱਚੀ ਸੱਚੀ ਦੱਸ ਦੋ। ਸੱਚੀ ਸੱਚੀ ਦੱਸੋ ਭੰਗ ਦੇ ਪਕੌੜੇ ਖਾਏ ਨੇ ਨਾ?
ਅੱਜ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ।
ਬਣਾਵਾਂ ਹੁਣ ਚੜਾਵਾਂ ਬਰਾਤ। ਘੋੜੀ ਤੇ ਬਿਠਾਵਾਂ ਹੁਣੀ। ਹੈ?
ਆਪਣਾ ਘੋੜਾ ਕਿੱਥੇ ਗਿਆ?
ਕਿਹੜਾ ਕਿਹੜਾ ਘੋੜਾ?
ਹੈ?
ਕਿਹੜਾ ਘੋੜਾ? ਜਿਹੜਾ ਲਿਆਂਦਾ ਤਾ ਨਵਾਂ।
ਇੱਕ ਮੰਮੀ ਘੋੜਾ ਤਾਂ ਆਪਣੇ ਕਿੱਥੇ ਗਿਆ ਘੋੜਾ ਉਹ?
ਘੋੜਾ
ਘੋੜਾ ਮੈਂ ਇਹਦੇ ਤਿੰਨ ਘੋੜੇ ਦੇ ਮੇਰੇ ਪਾ ਯਾਰ ਇੱਕ
ਹੋਰ ਹੋਰ ਚਾਰ ਤੇ ਚਾਰ। ਕਿਆ ਹੋ ਗਿਆ?
ਇਹ ਸੋ ਇਹ ਚੰਦ ਰਾਤ ਨੂੰ ਕਿਉਂ ਚੜ ਗਿਆ ਨਾ ਦਿਨ ਮਾ ਕਿਉਂ ਹੈ ਚੰਦ ਇਹ? ਪਹਿਲਾਂ ਸੂਰਜ ਮੇਰੇ ਮੂੰਹ ਪਰ ਆ ਗਿਆ ਤਾਂ ਉਰੇ ਬੈਠ ਗਿਆ ਤਾਂ।
ਚੜ ਗਿਆ ਬਸ ਅੱਜ। ਹੂੰ।
ਇੱਕ ਦੋ ਇਹ ਦੋ ਦੋ ਚੰਦ ਕਿਉਂ ਆ? ਚੱਲ ਯਾਰ ਘੋੜੇ 'ਤੇ ਚੱਲੀਏ।
ਚਲੋ।
ਘੋੜੇ ਦੀ ਬਰਾਤ ਚੜੀ ਅੱਜ ਵੱਜ ਕੇ ਭੰਗ ਪੀਤੀ ਸਾਰਿਆਂ ਨੇ। ਰੱਜ ਰੱਜ ਕੇ।
ਉਹ ਪੀ ਕੇ ਪੀ ਕੇ ਪੀ ਕੇ ਆਏ ਹੋ ਤੁਸੀਂ। ਤਾਂ ਹੀ ਆਹ ਲੱਛਣ ਕਰ ਰਹੇ ਹੋ ਤੁਸੀਂ। ਹੁਣ ਜੀ ਤਾਂ ਹੈਗਾ ਕਰ ਰਿਹਾ ਵੀ ਡਾਂਗ ਲਿਆਵਾਂ ਚੱਕ ਕੇ ਬਾਹਰੋਂ।
ਮੈਂ ਤਾਂ ਚਲਿਆ।
ਕਿੱਥੇ?
ਟ੍ਰੇਨ
ਜਾਓ ਫਿਰ।
ਇਹ ਸੀਟ ਨਹੀਂ ਵਧੀਆ ਬੁਕਿੰਗ ਕਰਾਈ ਮੇਰੀ। ਮੈਂ ਬੁੱਕ ਕਰਾਈ ਦੀ ਸੀਟ ਆਪਣੀ।
ਅੱਛਾ।
ਵਧੀਆ ਨਹੀਂ ਹੋਈ।
ਅੱਛਾ ਅੱਛਾ ਠੀਕ ਹੈ।
ਏਸੀ ਲਾ ਦੇ ਯਾਰ ਏਸੀ ਕਿਉਂ ਨਹੀਂ ਲਾ ਰਹੀ ਤੂੰ? ਰਜਾਈ ਦੇ ਦੇ ਨਾਲ ਏਸੀ ਲਾ ਦੇ।
ਤੁਸੀਂ ਨਾ ਭੰਗ ਪੀ ਕੇ ਆਏ ਹੋ ਭੰਗ ਪੀ ਕੇ ਆਏ ਹੋ ਮੁੱਕੇ ਮਾਰੂੰਗੀ ਮੈਂ। ਪੀ ਕੇ ਆਏ ਹੋ ਨਾ?
ਓਏ ਇੱਥੇ ਬਰਿਆ- ਵਿਆਹ ਹੋ ਰਿਹਾ ਦਾ।
ਕਿਸਕਾ?
ਸ਼ਿਵ ਜੀ ਮਹਾਰਾਜ ਦਾ।
ਤੁਸੀਂ ਗਏ ਸੀ ਹੈ ਵਿਆਹ 'ਚ? ਪੈਂਟ ਕੋਟ ਸਵਾਇਆ ਤਾ।
ਹਾਂ ਬੁਲਾਇਆ ਤਾਂ ਬੁਲਾਇਆ ਤਾਂ ਮੈਨੂੰ।
ਅੱਛਾ। ਇਹ ਭੰਗ ਭੰਗ ਕਿਹਨੂੰ ਪੁੱਛ ਕੇ ਪੀਤੀ? ਕਿਹਨੂੰ ਕਿਹਨੂੰ ਪੁੱਛ ਕੇ ਪੀਤੀ ਭੰਗ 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 ਪੀਣੇ ਨੂੰ ਕਿੰਨੇ ਕਿਹਾ ਤਾ?
ਓ ਯਾਰ ਨਹੀਂ ਵੀ
ਕਿੰਨੇ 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 ਕਿਹਾ ਤਾ ਭੰਗ ਦੇ ਪਕੌੜੇ ਖਾਣੇ ਨੂੰ? ਕਿਹਾ ਤਾ ਕਿਸੇ ਨੇ? ਸੋ ਜਾਓ ਨੀਚੇ ਸੋ ਜਾਓ ਉਰੇ। ਬੈੱਡ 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 ਹੈ ਨਹੀਂ ਬੈੱਡ ਤੇ ਸੋ ਜਾਓ।
ਗੱਦੇ ਬਣੀ ਸੋਣਾ ਮੈਂ ਮੈਂ ਧਰਤੀ ਤੇ ਪਿਆ ਪਹਿਲਾਂ।
ਬੈੱਡ ਤੇ ਸੋ ਜਾਓ।
ਮੈਂ ਨਹਾ ਕੇ ਆਵਾਂ ਮੈਨੂੰ ਗਰਮੀ ਆ ਰਹੀ ਹੈ।
ਚਲਾ ਦਾਂ ਟੱਪ 'ਚ ਪਾਣੀ?
ਹੈਂ?
ਪਾਣੀ ਲਾ ਦਾਂ ਟੱਪ 'ਚ?
ਬਰਫ਼ ਨਹੀਂ ਹੈਗੀ ਬਰਫ਼ ਬਰਫ਼ ਦਾ ਨਹਾਉਣਾ।
ਛਿੱਜੀ ਤਾਂ ਨਹੀਂ ਆ ਗਏ ਤੁਹਾਡੇ ਵਿੱਚ?
ਹਮ,
ਬਰਫ਼ ਦੀ ਸੀਲੀ ਤੇ ਬੈਠਦੇ ਨੇ ਨਾ ਉਹ।
ਮੈਂ ਸੋਵਾਂ। ਪਰਾਂ ਹੋ ਜਾ ਯਾਰ ਜਾ ਉਰੇ ਤੇ।
ਕਿਉਂ?
ਇਹ ਤਾਂ ਪਹਿਲੀ ਟ੍ਰੇਨ ਹੌਲੀ ਚੱਲ ਰਹੀ ਹੈ।
ਅੱਛਾ। ਕਿਹੜੀ ਟ੍ਰੇਨ? ਕਿਹੜੀ ਟ੍ਰੇਨ?
ਉਹ ਪਰਾਂ ਹੋ ਜਾ ਮੀਂਹ ਪੈ ਰਿਹਾ ਬਾਹਰ।
ਹਮ, ਨਾਲੇ ਮੀਂਹ ਪੈ ਰਿਹਾ ਨਾਲੇ ਟ੍ਰੇਨ ਹੌਲੀ ਚੱਲ ਰਹੀ। ਕਿਆ ਹੋ ਰਿਹਾ ਤੁਹਾਨੂੰ?
ਪੀ ਲਈ ਨਾ ਭੰਗ ਪੀ ਲਈ ਨਾ ਭੰਗ ਪੀਤੀ ਹੈ ਇਹ ਨਾ ਪੱਕਾ ਭੰਗ ਪੀ ਕੇ ਆਏ ਨੇ ਜਿਹੜੇ ਲੱਛਣ ਲੱਗ ਰਹੇ ਨੇ ਨਾ ਮੈਨੂੰ ਇਹਨਾਂ ਦੇ ਪੱਕਾ ਭੰਗ ਪੀਤੀ ਹੈ।
ਨਹੀਂ ਨਹੀਂ
ਤੇ ਡੈਡੀ ਨੂੰ ਆਉਣ ਦੇ ਫਿਰ ਤੇ ਡੈਡੀ ਨੂੰ ਦੱਸਾਂਗੇ ਦੇਖੀ ਤੇ ਜਿਹੜਾ ਜ਼ਿਆਦਾ ਸ਼ਿਵ ਜੀ ਦੇ ਬਰਾਤ 'ਚ ਗਿਆ ਸੀ ਨਾ ਇਹ।
ਕਹਿ ਰਹੇ ਸੀ ਕਹਿੰਦੇ ਵਿਆਹ ਸੀ ਉੱਥੇ ਵਿਆਹ 'ਚ ਗਿਆ ਸੀ ਮੈਂ ਹੂੰ
ਅੱਛਾ।
ਉਹ ਭੋਲੇ ਦੀ ਬਰਾਤ ਝੜੀ ਗੱਜ ਵੱਜ ਕੇ ਭੰਗ ਪੀਤੀ ਸਾਰਿਆਂ ਨੇ ਰੱਜ ਰੱਜ ਕੇ।
ਕਿਆ ਹੋ ਗਿਆ?
ਮੈਂ ਤਾਂ ਪ੍ਰੈਂਕ ਕਰ ਰਿਹਾ।
ਅੱਛਾ ਪਾਗਲ ਬਣਾ ਰਹੇ ਸੀ ਤੁਸੀਂ ਹੈ?
ਭੋਲੇ ਦੀ ਬਰਾਤ ਝੜੀ ਗੱਜ ਵੱਜ ਕੇ ਭੰਗ ਪੀਤੀ ਸਾਰਿਆਂ ਨੇ ਰੱਜ ਰੱਜ ਕੇ।
ਐਕਟਿੰਗ ਤਾਂ ਬੜੀ ਸੋਹਣੀ ਕਰ ਲੈਂਦੇ ਹੋ। ਮੰਮੀ ਬੈੱਡ ਨੂੰ ਕਹਿ ਰਹੇ ਧਰਤੀ ਬੈੱਡ ਨੂੰ ਕਹਿ ਰਹੇ ਧਰਤੀ ਹੈ ਫਰਸ਼ ਨੂੰ ਕਹਿ ਰਹੇ ਗੱਦਾ ਏ।
ਐ ਐ
ਹਾਂ।
ਕਹਿੰਦੇ ਮੇਰਾ ਕਹਿੰਦੇ ਮੇਰਾ ਘੋੜਾ ਲਿਆ ਦੋ ਘੋੜਾ ਕਿੱਥੇ ਹੈ?
ਭਾਈ ਕਿਸ ਤਰ੍ਹਾਂ ਲੱਗਿਆ ਬਾਈ ਕਿਵੇਂ ਲੱਗਿਆ ਮੇਰੀ ਪ੍ਰੈਂਕ ਬਈ ਵੀਡੀਓ? ਬਾਕੀ ਮੈਂ ਇਹਨਾਂ ਨੂੰ ਜਾਣ ਕੇ ਕਰ ਰਿਹਾ ਸੀ ਕਿਉਂਕਿ ਮੈਂ ਜਾਣ ਕੇ ਨਾ ਛੇੜ ਰਿਹਾ ਸੀ ਮੇਰੇ ਮਨ 'ਚ ਪਹਿਲਾਂ ਸੀ ਕਿ ਮੈਂ ਇਹ ਪ੍ਰੈਂਕ ਵਾਲਾ ਵਲੌਗ ਕਰੂੰਗਾ ਤਾਂ ਕਰਕੇ ਫਿਰ ਇਹ ਪ੍ਰੈਂਕ ਵਾਲਾ ਵਲੌਗ ਅੱਜ ਹੀ ਬਣਨਾ ਸੀ ਬਾਈ ਉਹ ਤਾਂ ਬਣਨਾ ਨਹੀਂ ਸੀ ਇਹ। ਤੇ ਕਿਵੇਂ ਲੱਗਿਆ ਫਿਰ ਸੱਚੀ ਦੱਸ ਤੈਨੂੰ ਕੀ ਲੱਗਿਆ?
ਮੈਨੂੰ ਤਾਂ ਸੱਚੀ ਐਵੇਂ ਹੀ ਲੱਗਿਆ ਵੀ ਤੁਸੀਂ ਕੁਝ ਖਾ ਪੀ ਕੇ ਆਏ ਹੋ। ਥੋੜੇ ਲੱਛਣ ਹੀ ਲੱਗ ਰਹੇ ਸੀ ਬਾਹਰ ਮੀਂਹ ਪੈ ਰਿਹਾ ਏ ਮੈਂ ਟ੍ਰੇਨ 'ਚ ਜਾ ਰਿਹਾ ਏ ਕਦੀ ਕੁਛ ਕਦੀ ਕੁਛ ਬੈ- ਬੈੱਡ ਨੂੰ ਫਰਸ਼ ਕੰਬਲ ਦੇ ਦੇ ਰਜਾਈ ਦੇ ਦੇ ਮੀਂਹ ਪੈ ਰਿਹਾ ਟ੍ਰੇਨ ਬੜੀ ਹੌਲੀ ਚੱਲ ਰਹੀ ਹੈ ਫਲਾਣਾ ਹੋ ਰਿਹਾ ਢਿਮਕਾ ਹੋ ਰਿਹਾ।
ਤੈਨੂੰ ਮੀ ਘੈਂਟ ਸੀ ਨਾ ਬਾਈ ਪ੍ਰੈਂਕ ਮੇਰਾ। ਇਹ ਲੋ ਵੀ ਮਿੱਤਰੋ ਇਹਦੇ ਘੈਂਟ ਘੈਂਟ ਬਾਈ ਤੁਹਾਨੂੰ ਵਲੌਗ ਆਪਣੇ ਚੈਨਲ ਤੇ ਦੇਖਦੇ ਮਿਲਦੇ ਰਹਿਣਗੇ ਘੈਂਟ ਗੱਲ ਵਾ।
ਵਧੀਆ ਸੀ
ਖਾ ਹੁਣ ਖਾਇਆ ਮੈਂ ਪਕੌੜੇ ਹੁਣ ਖਾਇਆ ਪਕੌੜੇ ਖਾਇਆ ਮੈਂ ਪੀਆ ਮੈਂ ਭੰਗ।
ਖਾਵਾਂ ਹੋਰ ਨਾ ਕੁਛ ਖਵਾ ਦਵਾਂ ਲੱਗਿਆ ਸੀ ਮੈਨੂੰ।
ਸੱਚੀ ਡਰ ਗਈ ਸੀ ਡਰ ਗਈ ਸੀ ਨਾ ਇੱਕ ਵਾਰੀ।
ਮੈਨੂੰ ਲੱਗਿਆ ਸੀ।
ਤੈਨੂੰ ਮੇਰੀ ਮੇਰੀ ਐਕਟਿੰਗ ਤੇ ਜਰਾ ਵੀ ਸ਼ੱਕ ਹੋਇਆ ਨਹੀਂ ਯਾਰ ਐਕਟਰ ਤਾਂ ਹੀ ਬੜੇ ਤਕੜੇ ਆ ਬਾਈ।